ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਸੋ ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਹੀ ਪਿਆਰੇ ਯੂਟਿਊਬ ਚੈਨਲ ਦੇ ਉੱਪਰ। ਤੇ ਰਾਜੇ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ, ਜੋ ਕਿ ਰਿਲੇਟਡ ਆਪਣੇ PSSSB excise inspector ਦਾ ਜਿਹੜਾ ਨੋਟੀਫਿਕੇਸ਼ਨ ਆਉਣਾ ਸੀ 16 ਤਰੀਕ ਨੂੰ, ਉਸ ਦੇ ਰਿਗਾਰਡਿੰਗ ਨੋਟੀਫਿਕੇਸ਼ਨ ਆਇਆ। ਅਤੇ ਨਾਲ ਹੀ ਆਪਾਂ ਗੱਲ ਕਰਾਂਗੇ ਜੋ ਪੰਜਾਬ ਗਰੁੱਪ ਡੀ ਦੀ ਭਰਤੀ ਸੀ, ਉਸ ਦੇ ਫਾਰਮ ਕਦੋਂ ਰੀਓਪਨ ਹੋਣਗੇ, ਠੀਕ ਹੈ। ਸੋ ਇਸ ਦੇ ਸੰਬੰਧੀ ਆਪਾਂ ਅਪਡੇਟ ਲੈ ਕੇ ਆਏ ਹਾਂ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣਿਓ ਅਤੇ ਚੈਨਲ ਨਾਲ ਨਵੇਂ ਜੁੜੋ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤਾਂ ਸਭ ਤੋਂ ਆਪਾਂ ਜੋ ਨੋਟਿਸ ਪਹਿਲਾਂ ਆਇਆ ਸੋ ਐਕਸਾਈਜ਼ ਇੰਸਪੈਕਟਰ ਦਾ, ਉਸ ਦੇ ਰਿਗਾਰਡਿੰਗ ਗੱਲ ਕਰਦੇ ਹਾਂ। ਨੋਟਿਸ ਦੇ ਵਿੱਚ ਆਪਾਂ ਦੇਖਦੇ ਹਾਂ। ਤਾਂ ਦੇਖੋ ਰਾਜੇ, ਇਹ ਜੋ ਨੋਟਿਸ ਕੱਢਿਆ ਗਿਆ ਹੈ, ਜੋ ਕਿ PSSSB ਜਿਹਦੀ ਵੈਬਸਾਈਟ ਹੈ ਜਿਹੜਾ, ਉਸ ਦੇ ਉੱਪਰ ਇਹ ਨੋਟਿਸ ਪਾਇਆ ਗਿਆ ਹੈ। ਤਾਂ ਦੇਖੋ, ਨੋਟਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਜਿਹੜੀਆਂ ਐਕਸਾਈਜ਼ ਇੰਸਪੈਕਟਰ ਦੀਆਂ 41 ਪੋਸਟਾਂ ਵਾਸਤੇ ਜੋ ਨੋਟੀਫਿਕੇਸ਼ਨ ਸੀ ਜਿਹੜਾ, ਉਹ 16 ਤਰੀਕ ਨੂੰ ਪ੍ਰਕਾਸ਼ਿਤ, ਮਤਲਬ ਕਿ ਵੈਬਸਾਈਟ ਦੇ ਉੱਪਰ ਅਪਲੋਡ ਕੀਤਾ ਜਾਣਾ ਸੀ ਅਤੇ 17 ਤਰੀਕ ਨੂੰ ਇਸ ਦੇ ਜਿਹੜੇ ਫੋਰਮ ਸੀ ਜਿਹੜੇ ਉਹ ਅਪਲਾਈ ਹੋਣੇ ਸੀ। ਪਰ ਇਹਨਾਂ ਨੇ ਦੱਸਿਆ ਕਿ ਨਾਲ ਹੀ ਨਾਲ ਜਿਹੜੇ ਪ੍ਰਬੰਧਕੀ ਕਾਰਨਾਂ ਕਰਕੇ ਜਿਹੜਾ ਨੋਟਿਸ ਹੈ ਜਾਂ ਕੁਛ ਵੀ ਲਾ ਲਓ, ਠੀਕ ਹੈ, ਉਹ ਜਿਹੜਾ ਜਨਤਕ ਨਹੀਂ ਕੀਤਾ ਗਿਆ, ਮਤਲਬ ਕਿ ਨੋਟੀਫਿਕੇਸ਼ਨ ਪੂਰਾ ਜੋ ਅਪਲੋਡ ਨਹੀਂ ਕੀਤਾ ਗਿਆ। ਇਹ ਕਿਉਂ ਨਹੀਂ ਕੀਤਾ ਗਿਆ? ਕਿਉਂਕਿ ਇਸ ਦੇ ਵਿੱਚ ਨਾਲ ਹੀ ਨਾਲ ਆਪਣੀ ਜਿਹੜੀਆਂ ਸੋ ਮਿਊਨਸੀਪਲ ਕਾਰਪੋਰੇਸ਼ਨ ਜਿਹੜੀ ਆਪਣੀਆਂ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਨੇ ਉਹ ਆ ਗਈਆਂ, ਜਾਂ ਕੋਈ ਇਹਨਾਂ ਦਾ ਹੋਰ ਕੋਈ ਪ੍ਰਬੰਧਕੀ ਕਾਰਨ ਹੋ ਸਕਦਾ ਹੈ। ਇਸ ਕਰਕੇ ਜਿਹੜਾ ਨੋਟੀਫਿਕੇਸ਼ਨ ਹੈ ਉਹ ਨਹੀਂ ਆ ਸਕਿਆ। ਨਾਲ ਦੀ ਨਾਲ ਇਹਨਾਂ ਨੇ ਦੱਸਿਆ ਕਿ ਜੋ ਇਸ ਦਾ ਤਿਆਰ ਹੈ, ਯਾਨੀ ਕਿ ਨੋਟੀਫਿਕੇਸ਼ਨ ਹੈ, ਅਤੇ ਔਨਲਾਈਨ ਅਪਲਾਈ ਕਰਨ ਦੀ ਨਵੀਂ ਸ਼ੁਰੂਆਤੀ ਮਿਤੀ ਹੈ ਜਿਹੜੀ ਸੰਬੰਧੀ ਵੈਬਸਾਈਟ 'ਤੇ ਜਲਦ ਹੀ ਸੂਚਨਾ ਅਪਲੋਡ ਕੀਤੀ ਜਾਊਗੀ। ਮਤਲਬ ਕਿ ਤੁਸੀਂ ਸਮਝ ਲਓ, ਜੇਕਰ 21 ਤਰੀਕ ਨੂੰ ਵੋਟਾਂ ਨੇ ਤਾਂ ਉਸ ਤੋਂ ਬਾਅਦ ਤੁਸੀਂ ਲਾ ਲਓ 23, 24, ਇਹਨਾਂ ਦੇ ਵਿਚਕਾਰ ਡੇਟਾਂ ਦੇ ਵਿਚਕਾਰ ਨੋਟੀਫਿਕੇਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੇਗਾ, ਯਾਨੀ ਕਿ 4 ਜਾਂ 5 ਦਿਨਾਂ ਦੇ ਵਿੱਚ ਇਹ ਨੋਟੀਫਿਕੇਸ਼ਨ ਦੁਬਾਰਾ ਜੋ ਆਪਣੀ ਵੈਬਸਾਈਟ ਹੈ ਉਸ ਦੇ ਉੱਪਰ ਅਪਲੋਡ ਕੀਤਾ ਜਾਊਗਾ, ਠੀਕ ਹੈ ਰਾਜੇ। ਤਾਂ ਇਹਨਾਂ ਨੇ ਇਹ ਦੱਸਿਆ ਵੀ ਜਿਹੜੇ ਪੋਸਟ ਕੈਂਸਲ ਨਹੀਂ ਹੋਈਆਂ। ਜੇਕਰ ਤੁਸੀਂ ਬਹੁਤ ਸਾਰੇ ਬੱਚੇ ਨੇ ਵਿੱਚ ਕਹਿ ਰਹੇ ਸੀ ਵੀ ਜਿਹੜਾ ਨੋਟੀਫਿਕੇਸ਼ਨ ਨਹੀਂ ਆਇਆ 16 ਤਰੀਕ ਨੂੰ, ਤਾਂ ਇਹਨਾਂ ਨੇ ਹੁਣ ਕਾਰਨ ਦਿੱਤਾ ਨੋਟਿਸ ਦਾ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਆਫੀਸ਼ੀਅਲ ਨੋਟੀਫਿਕੇਸ਼ਨ ਹੈ ਜਿਹੜੇ ਕਿ ਵੈਬਸਾਈਟ ਦੇ ਉੱਪਰ ਪਿਆ, ਠੀਕ ਹੈ ਰਾਜੇ। ਤਾਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਲਿਓ ਅਤੇ ਆਪਣਾ ਟੈਲੀਗ੍ਰਾਮ ਦੇ ਉੱਪਰ ਸੈਂਡ ਮੈਂ ਕਰ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਅਤੇ ਨਾਲ ਦੀ ਨਾਲ ਰਾਜੇ ਗੱਲ ਕਰਦੇ ਹਾਂ, ਹੁਣ ਬਹੁਤ ਸਾਰੇ ਬੱਚਿਆਂ ਦਾ ਇੰਸਟਾਗ੍ਰਾਮ ਦੇ ਉੱਪਰ, ਟੈਲੀਗ੍ਰਾਮ ਦੇ ਉੱਪਰ ਮੈਸੇਜ ਆਇਆ ਸੀ ਜਿਹੜਾ ਗਰੁੱਪ ਡੀ ਦਾ ਫਾਰਮ ਹੈ ਉਹ ਕਿਉਂ ਨਹੀਂ ਅਪਲਾਈ ਹੋਇਆ ਦੁਬਾਰੇ। ਤਾਂ ਰਾਜੇ ਉਸ ਦੇ ਵਿੱਚ ਵੀ ਸੋਧ ਹੋ ਕੇ ਇਸ ਤਰ੍ਹਾਂ ਹੀ ਨੋਟੀਫਿਕੇਸ਼ਨ ਆਊਗਾ ਇੱਕ, ਜਿਸ ਦੇ ਵਿੱਚ ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਵਿੱਚ ਜਿਹੜਾ 8ਵੀਂ ਦਾ ਸਰਟੀਫਿਕੇਟ ਸੀ ਉਹ ਨਹੀਂ ਹੈ ਬਹੁਤ ਸਾਰੇ ਬੱਚਿਆਂ ਕੋਲ, ਤਾਂ ਉਸ ਦੇ ਵਿੱਚ ਸੋਧ ਕਰਕੇ ਜੋ 10ਵੀਂ 10th ਹੈ ਉਸ ਦੇ ਵਿੱਚ ਉਹ ਰੱਖੀ ਜਾਊਗੀ। ਅਤੇ ਨਾਲ ਦੀ ਨਾਲ ਜਿਹੜੀਆਂ ਪੋਸਟਾਂ ਨੇ ਇਸ ਦੇ ਵਿੱਚ ਹੁਣ ਤਾਂ ਲਗਭਗ 170 ਦੇ ਲਗਭਗ ਪੋਸਟਾਂ ਨੇ, ਠੀਕ ਹੈ। ਇਸ ਦੇ ਵਿੱਚ ਵਧਣਗੀਆਂ ਹੋਰ ਮਹਿਕਮੇ ਦੇ ਵਿੱਚ ਜਿੰਨੇ ਵੀ ਆਪਣੇ ਸਰਕਾਰੀ ਦਫ਼ਤਰ ਨੇ, ਠੀਕ ਹੈ, ਜਿੱਥੇ ਵੀ ਕੋਈ ਪੋਸਟ ਖਾਲੀ ਹੋਊਗੀ ਉਹਨਾਂ ਸਾਰਾ ਬਿਊਰੋ ਲੈ ਕੇ ਲਗਭਗ ਦੇ ਲਗਭਗ ਤੁਸੀਂ ਮੰਨ ਸਕਦੇ ਹੋ ਕਿ 1500 ਦੇ ਲਗਭਗ ਪੋਸਟ ਇਹ ਦੁਬਾਰੇ ਹੋਰ ਵੱਧ ਕੇ ਆਊਗੀ, ਠੀਕ ਹੈ ਜੀ, ਕਿਉਂਕਿ ਇਹ ਪਹਿਲੀ ਵਾਰ ਇਹ ਪੋਸਟ ਆ ਰਹੀ ਹੈ। ਇਸ ਕਰਕੇ ਜਦੋਂ ਇਹ ਰੀਓਪਨ ਹੋਣਗੇ ਤਾਂ ਰੀਓਪਨ ਦਾ ਫਾਰਮ ਦਾ ਮਤਲਬ ਇਹ ਦੱਸਿਆ ਗਿਆ ਹੈ ਕਿ ਲਗਭਗ ਜਨਵਰੀ ਦੇ ਵਿੱਚ, ਠੀਕ ਹੈ। ਤਾਂ ਜਨਵਰੀ ਦੇ ਵਿੱਚ ਤੁਹਾਨੂੰ ਇਹ ਫਾਰਮ ਦੁਬਾਰਾ ਰੀਓਪਨ ਹੋ ਕੇ ਦੇਖਣ ਨੂੰ ਮਿਲ ਜਾਣਗੇ। ਅਤੇ ਨਾਲ ਦੀ ਨਾਲ ਇਹਨਾਂ ਨੇ ਜਿਹੜਾ ਐਕਸਾਈਜ਼ ਦਾ ਉਹ ਨੋਟੀਫਿਕੇਸ਼ਨ ਕੱਢ ਦਿੱਤਾ ਹੈ, ਠੀਕ ਹੈ ਰਾਜੇ। ਤਾਂ ਤੁਸੀਂ ਬਹੁਤ ਸਾਰੇ ਬੱਚਿਆਂ ਦੇ ਜਿਹੜੇ ਮੇਰੇ ਕੋਲ ਮੈਸੇਜ ਆਏ ਸੀ, ਤਾਂ ਉਸ ਦਾ ਵੀ ਡਾਊਟ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਿਹੜਾ ਆਪਣੇ ਗਰੁੱਪ ਡੀ ਦੀ ਭਰਤੀ ਹੈ, ਉਹ ਤੁਹਾਨੂੰ ਦੁਬਾਰਾ ਰੀਓਪਨ ਹੋਣ ਨੂੰ ਮਿਲੇ ਜਨਵਰੀ ਦੇ ਵਿੱਚ, ਠੀਕ ਹੈ ਜੀ। ਤਾਂ ਉਸ ਦੇ ਨਾਲ ਹੀ ਨੋਟੀਫਿਕੇਸ਼ਨ ਜਿਹੜੀ ਆਪਣੀਆਂ ਪੋਸਟਾਂ ਨੇ ਉਹ ਵਧ ਕੇ ਆਉਣਗੀਆਂ ਅਤੇ ਨਾਲ ਹੀ ਨਾਲ ਇਸ ਦੇ ਵਿੱਚ ਕੁਆਲੀਫਿਕੇਸ਼ਨ ਜਿਹੜੀ 10ਵੀਂ ਕਰ ਦਿੱਤੀ ਜਾਊਗੀ, ਠੀਕ ਹੈ। ਅਤੇ ਨਾਲ ਹੀ ਨਾਲ ਏਜ ਦਾ ਜਿਹੜਾ ਵੀ 35 ਸਾਲ ਰੱਖੀ ਗਈ ਸੀ, ਏਜ ਦਾ ਵੀ ਉਸ ਦੇ ਵਿੱਚ ਕ੍ਰਾਈਟੇਰੀਆ ਜਿਹੜਾ ਵੱਧ ਕੇ ਆਏਗਾ, ਜਿਹੜਾ ਕਿ ਆਪਣਾ 18 ਸਾਲ ਤੋਂ ਲੈ ਕੇ 37 ਸਾਲ ਤੱਕ ਦਾ ਹੁੰਦਾ ਹੈ, ਠੀਕ ਹੈ। ਉਹ ਕ੍ਰਾਈਟੇਰੀਆ ਇਸ ਦੇ ਵਿੱਚ ਦੁਬਾਰਾ ਨੋਟਿਸ ਦੇ ਵਿੱਚ ਆਏਗਾ, ਠੀਕ ਹੈ ਰਾਜੀ। ਸੋ ਇਹ ਡਾਊਟ ਨੇ ਤੁਹਾਡੇ ਦੂਰ ਹੋ ਗਏ ਹੋਣੇ ਸਾਰੇ। ਅਤੇ ਹੋਰ ਆਪਣਾ ਪੰਜਾਬ ਪੁਲਿਸ ਦਾ ਰਿਜ਼ਲਟ ਹੈ, ਉਹ ਵੀ ਜਲਦੀ ਤੁਹਾਨੂੰ ਸੋ ਆਪਣੇ 25 ਤਰੀਕ ਤੋਂ ਪਹਿਲਾਂ ਪਹਿਲਾਂ ਦੇਖਣ ਨੂੰ ਮਿਲ ਜੇਗਾ, ਠੀਕ ਹੈ ਰਾਜੀ। ਸੋ ਸਾਰੀਆਂ ਅਪਡੇਟਸ ਤੁਹਾਨੂੰ ਸੋ ਸਮਝ ਆ ਗਈਆਂ ਹੋਣੀਆਂ, ਪਤਾ ਲੱਗ ਗਈਆਂ ਹੋਣੀਆਂ ਰਾਜੀ, ਠੀਕ ਹੈ ਜੀ। ਅਤੇ ਜੇਕਰ ਚੈਨਲ ਨਾਲ ਨਵੇਂ ਜੁੜੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਹੋਰ ਦੋਸਤਾਂ ਤੱਕ ਵੀਡੀਓ ਸਾਂਝੀ ਜ਼ਰੂਰ ਕਰਿਓ, ਠੀਕ ਹੈ ਰਾਜੀ। ਅਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ, ਤਦ ਲਈ ਓਕੇ, ਧੰਨਵਾਦ।